ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਆ ਤੇ ਇੱਕ ਗੱਭਣ ਆ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਕਿਸੇ ਦੀ ਗਰੰਟੀ ਤੇ ਨਾ ਪਸ਼ੂ ਲਿਆ ਕਰੋ, ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਰਬੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦੇ ਰਬੀ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਹਰਭਾਜ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਤੇ ਅੱਜ ਦੋ ਫਿਰ?
ਅੱਜ ਦੋ ਹਰਪ੍ਰੀਤ ਜੀ, ਤੁਹਾਨੂੰ ਪਤਾ ਵੀ ਮਾਲ ਦਾ ਥੋੜਾ ਸ਼ਾਰਟ ਚੱਲਣ ਡਿਆ ਬਾਹਰ।
ਠੀਕ ਆ। ਅੱਛਾ,
ਹਾਂ, ਮਾਂ ਦੋ ਹੀ ਲੱਭੇ, ਉਹਦਾ ਕੋਸ਼ਿਸ਼ ਤੇ ਕਰੀਦੀ ਪੰਜ ਛੇ ਪਾਉਣ ਦੀ, ਪਰ ਲੱਭਦੇ ਦੋ ਤਿੰਨ ਆ ਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਪਹਿਲਾਂ ਸੂਈ ਵਿਖਾ ਦਈਏ।
ਆਹ ਹਰਿਆਣੇ ਵਾਲੀ ਸੂਈ ਦਿਖਾ ਦਿਓ ਹਰਪ੍ਰੀਤ ਜੀ।
ਚੰਗੀ ਜਵਾਨ ਝੋਟੀ ਆ, ਆਹ ਦੇਖ ਸਕਦੇ ਥੱਲੇ। ਮਗਰ ਕੀ ਜੇ ਇਹਦੇ?
ਮਗਰ ਹਰਪ੍ਰੀਤ ਕੱਟਾ ਜੇ, ਆਹ ਕੱਟਾ ਹਰਪ੍ਰੀਤ ਜੀ, ਅਰਜਨ ਕੁੰਗੜ ਦਾ ਕੱਟਾ ਜੇ।
ਆਹ ਕੱਟਾ ਜੇ ਇਹਦਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਜੀ ਇਹਦੇ ਕੋਲ?
ਦੁੱਧ ਹਰ ਜੀ ਬਾਰਾਂ ਤੇਰਾਂ ਕਿਲੋ ਤਿਆਰ ਜੇ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਝੋਟੀ ਹੈ ਜੇ।
ਚੈੱਕ ਕੀਤੇ ਦੰਦ?
ਚਾਰ ਚਾਰ ਆਪਾਂ ਚੈੱਕ ਕੀਤੇ, ਪਰ ਵੀ ਜਿਹੜਾ ਕੋਈ ਵੀਰ ਭਰਾ ਚੈੱਕ ਕਰਕੇ ਦਵਾਂਗੇ।
ਤੇ ਇਹ ਆ ਵੀ ਦੁੱਧ ਕੋਈ ਤੁਹਾਡੇ ਘਰੋਂ ਚੋ ਕੇ ਖੜੇ ਹਨਾ।
ਹਾਂ, ਚੋਗੇ ਲੈ ਜਾ ਵੀ, ਦੋ ਤਿੰਨ ਡੰਗ ਚੋਗੇ, ਜਿੱਦਾਂ ਮਰਜ਼ੀ ਹਰਜੀ ਲੈ ਜੇ।
ਖੋਲੋ ਫਿਰ ਤੋਰ ਦਈਏ।
ਹਾਂ,
ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਸੋਹਣੀ ਝੋਟੀ ਫੱਬਦੀ ਆ ਜਿਹੜੀ ਪੂਰੀ। ਤੇ ਬਾਕੀ ਸੂਈ ਸਵਾਈ ਆ, ਦੁੱਧ ਦੀ ਚਵਾਈ ਇਹਦੀ ਹੋ ਜਾਣੀ ਆ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਹਰਬੀ ਜੀ ਤੁਹਾਨੂੰ ਵੀ ਪਤਾ, ਜਿਹੜੀਆਂ ਮੱਝਾਂ ਦਾ ਲੋਕ ਡੇਢ ਦੋ ਦੋ ਲੱਖ ਕਰੀ ਜਾਂਦੇ ਆ, ਤੇ ਆਪਾਂ ਹਰਬੀ ਦੇ ਜਾਇਜ਼ ਹੀ ਦਵਾਂਗੇ ਤੇ ਫੋਨ ਤੇ ਸੌਦਾ ਕਰ ਲਾਂਗੇ ਆਪਾਂ ਹਰਬੀ ਆ ਫੋਨ ਤੇ ਕਰ ਲਾਂਗੇ ਹਰਬੀ ਜੀ।
ਹਾਂਜੀ। ਅੱਛਾ, ਇਹਦਾ ਰੇਟ ਫੋਨ ਤੇ ਕਰਨਾ।
ਕੋਈ ਮੋਢਿਆ ਇੱਧਰ ਆਪਣੇ ਮਖੂ ਦਾ ਬੰਦਾ ਸੌਦਾ ਕਰਨ ਡਿਆ ਏ, ਜੇ ਉਹਦੇ ਨਾਲ ਹੋ ਗਿਆ ਕੋਈ ਵੀਰ ਭਰਾ ਫੋਨ ਲਾ ਲੇ, ਕੋਈ ਗੱਲ ਨਹੀਂ, ਫੋਨ ਤੇ ਦੱਸ ਦਾਂਗੇ ਆਪਾਂ ਹਰਬੀ ਜੀ।
ਅੱਛਾ, ਠੀਕ ਹੈ,
ਪੂਰੀ ਵੱਡੀ ਝੋਟੀ ਹਰਬੀ ਇੱਧਰ ਉਧਰ ਦੀ ਆ, ਇੱਧਰ ਤੇ ਹਰਿਆਣੇ ਦੀ, ਇੱਧਰ ਦੀ ਨਹੀਂ ਆ।
ਠੀਕ ਹੈ। ਬਾਕੀ ਫੱਬਦੀ ਆ ਝੋਟੀ ਚੰਗੇ ਕੱਦ ਕਾਠ 'ਚ।
ਹਾਂ, ਅਜੇ ਮੰਨ ਲਓ ਇਹਨੇ ਚੌਗੀ ਆ, ਜਵਾਨ ਹੋਣਾ, ਪੂਰੀ ਵੱਡੀ ਝੋਟੀ ਹੋ ਜਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਗੱਭਣ ਜੇ?
ਇਹ ਗੱਭਣਾ ਰੁਪਏ ਜੀ,
ਇਹ ਕਿੰਨਾ ਕੁ ਖੜਦੀ ਜੇ ਟਾਈਮ?
ਇਹ ਹਰਪ੍ਰੀਤ ਜੀ ਲੈ ਜਾਊ ਤੁਹਾਡੇ ਹਿਸਾਬ ਮੇਰੇ ਹਿਸਾਬ ਨਾਲ ਵੀ ਦੋ ਤਿੰਨ ਦਿਨ ਲੈ ਜਾਣੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਘਰ ਵਾਲਿਆਂ ਨੇ ਬੜੀ ਗਰੰਟੀ ਦਿੱਤੀ ਵੀ ਚੌਦਾਂ ਪੰਦਰਾਂ ਕਿਲੋ ਦਿੰਦੀ ਆ, ਕੋਈ ਆਪਣੀ ਹਿਸਾਬ ਨਾਲ ਹਿਸਾਬ ਵੇਖ ਕੇ ਆਪਣੇ ਹਿਸਾਬ ਨਾਲ ਹਾਂ ਸਮਝ ਨਾਲ ਲੈ ਜੇ।
ਹਾਂਜੀ, ਆਪਣੀ ਸਮਝ ਨਾਲ ਅੰਦਾਜ਼ੇ ਨਾਲ ਲਾ ਲੇ ਹਨਾ।
ਹਾਂ ਹੈਗੀ ਮੱਝ ਉਦੋਂ,
ਗੱਭਣ ਪਸ਼ੂ ਦਾ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ, ਵੱਧ ਵੀ ਕੱਟ ਸਕਦੀਆਂ ਤੇ ਘੱਟ ਵੀ ਕੱਟ ਸਕਦੀਆਂ।
ਹਾਂ ਹੈਗੀ ਦੁੱਧ ਵਾਲੀ ਝੋਟੀ ਉਹਦਾ।
ਬਾਕੀ ਥੱਲੇ ਚੰਗੀ ਭਰਨ ਦੀ ਆ। ਬਾਕੀ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ।
ਆਇਓ ਠੰਡੀ ਧੀਰੀ ਹਰਵੀਰ ਜੀ।
ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਹਰਵੀਰ ਤੁਹਾਨੂੰ ਪਤਾ ਵੀ ਮ- ਜਿਹੜਾ ਮੱਝ ਦਾ ਬਾਜ਼ਾਰ ਤੇ ਤੁਹਾਨੂੰ ਪਤਾ ਅੱਗੇ ਬੜਾ ਉੱਚਾ ਆ।
ਹਾਂਜੀ,
ਹੁਣ ਆਪਾਂ ਹਰਪ੍ਰੀਤ ਜੀ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਹਜ਼ਾਰ ਦੀ ਕੀ ਕਰਦੀ ਹੈ ਛੋਟ ਛੱਡ ਵਿੱਚ ਹੋਰ ਅੱਸੀ 'ਚ ਪਹੁੰਚ ਕਰ ਦਈਏ ਇਹਦੀ।
ਹਾਂਜੀ, ਕਰਾ ਲਓ ਹਰਪ੍ਰੀਤ ਜੀ ਕਰਾਉਣੇ ਦੇ। ਅੱਸੀ ਚੋਂ ਵੀ ਹਰਪ੍ਰੀਤ ਪੰਜ ਛੱਡ ਦਾਂਗੇ, ਹਾਂ ਨਾ ਪਝੱਤਰ ਹਜ਼ਾਰ ਦੀ ਦਵਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਪਹੁੰਚ ਕਰ ਦੋਗੇ,
ਪਝੱਤਰ ਹਜ਼ਾਰ ਦੀ ਦਵਾਂ, ਪਰ ਸਾਨੂੰ ਆਈ ਗਰੰਟੀ ਤੇ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ, ਕੋਈ ਆਪਣੀ ਸਮਝ ਨਾ ਲੈ ਜੇ।
ਆਪਣੀ ਸਮਝ ਨਾਲ ਲੈ ਜੇ ਹਨਾ।
ਹਾਂ
ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਇਹੋ ਬੇਨਤੀ ਹੈ ਵੀ ਸੂਈਆਂ ਸਵਾਈਆਂ ਗੱਭਣ ਪਾਸ ਕਰਕੇ ਆਪਣੀ ਖੜੋ।
ਠੀਕ ਹੈ। ਗੱਭਣ ਇੱਥੇ ਤਿੱਪ ਕੇ ਪਾਸ ਕਰਕੇ ਖੜੋ
ਹਾਂ।
ਤੇ ਸੂਈ ਤੇ ਆਪਣੀ ਇੱਥੋਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜੇ ਵੀਰ ਨੇ ਪੈਸੇ ਖਰਚਣੇ ਆ, ਫਰਜ਼ ਉਹਨਾਂ ਦੇ ਵੀ ਬਣਦੇ ਆ, ਤੇ ਆਪਣੇ ਫਰਜ਼ ਵੀ ਪੂਰੇ ਕਰਿਆ ਕਰੋ। ਭਾਵੇਂ ਠੰਡ ਆ ਤੇ ਗਰਮੀ ਆ, ਤਸੱਲੀ ਆਪਣੀ ਆ ਕੇ ਜ਼ਰੂਰ ਕਰਿਆ ਕਰੋ।